ਖੇਤੀਬਾੜੀ ਵਿਭਾਗ ਪੰਜਾਬ ਵੱਲੋਂ ਸਮਾਣਾ ਦੇ ਵਿੱਚ ਜ਼ਿਲ੍ਹਾ ਪੱਧਰੀ ਕਿਸਾਨ ਸਿਖਲਾਈ ਕੈਂਪ ਲਾਇਆ ਗਿਆ ਹੈ ਔਰ ਖਾਸ ਕਰ ਸਾਉਣੀ ਦੀ ਜਿਹੜੀ ਫਸਲਾਂ ਹੈ ਉਹ ਕਿਸ ਤਰ੍ਹਾਂ ਬਿਜਾਈ ਕਰਨੀ ਹੈ, ਖਾਸ ਕਰ ਸਿੱਧੀ ਬਿਜਾਈ ਕਰਨ ਲਈ ਕਿਸਾਨਾਂ ਨੂੰ ਪ੍ਰੇਰਿਤ ਕੀਤਾ ਗਿਆ ਹੈ, ਕਿਉਂਕਿ ਜ਼ਮੀਨੀ ਪਾਣੀ ਦਾ ਪੱਧਰ ਲਗਾਤਾਰ ਹੇਠਾਂ ਜਾ ਰਿਹਾ ਔਰ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜ਼ਮੀਨ ਦਾ ਪਾਣੀ ਜਿਹੜਾ ਹੈ ਉਹ ਖਤਮ ਹੋ ਜਾਣਾ ਹੈ। ਉਸ ਦੇ ਲਈ ਖਾਸ ਕਰ ਕਿਸਾਨਾਂ ਨੂੰ ਕਿਹਾ ਕਿ ਪੂਸਾ 44 ਹੈ ਜਿਹੜੀ ਉਸਕੀ ਬਿਜਾਈ ਬਿਲਕੁਲ ਨਾ ਕੀਤੀ ਜਾਵੇ, ਨਾ ਬਾਜ਼ਾਰ ਦੇ ਵਿੱਚ ਉਹਦਾ ਬੀਜ ਮਿਲਣਾ ਹੈ ਔਰ ਇਸ ਦੇ ਗੁਰੇਜ਼ ਕਰਨ ਕਿਸਾਨ, ਤਾਂ ਕਿ ਪੰਜਾਬ ਦੇ ਪਾਣੀ ਨੂੰ ਅਸੀਂ ਬਚਾ ਸਕੀਏ ਔਰ ਦੂਸਰੀ ਫਸਲਾਂ ਜਾਂ ਖੇਤੀਬਾੜੀ ਦੇ ਨਾਲ ਨਾਲ ਵੱਖ-ਵੱਖ ਸਹਾਇਕ ਧੰਦੇ ਅਪਣਾ ਕੇ ਆਪਣੀ ਆਰਥਿਕ ਆਮਦਨ ਨੂੰ ਵਧਾ ਸਕਦੇ ਹਨ।
ਹਾਂਜੀ, ਇਹ ਜਿਹੜਾ ਅੱਜ ਕੈਂਪ ਲਗਾਇਆ ਗਿਆ, ਵੈਸੇ ਤਾਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦਾ ਜਿਹੜਾ ਮਤਲਬ ਸਾਉਣੀ ਦੀਆਂ ਜਿਹੜੀਆਂ ਫਸਲਾਂ ਨੇ ਉਹਦੇ ਸੰਬੰਧ 'ਚ ਜ਼ਿਲ੍ਹਾ ਪੱਧਰ ਦਾ ਕੈਂਪ ਆ ਜੀ ਇਹ। ਤੇ ਇਹਦੇ ਵਿੱਚ ਵੱਖ-ਵੱਖ ਵਿਭਾਗ ਮਤਲਬ ਸਭ ਨੂੰ ਸੱਦਾ ਦਿੱਤਾ ਗਿਆ, ਜਿਹੜੇ ਕਿ ਜਿੰਨੇ ਵੀ ਸਾਥੀ ਜਿੰਨੇ ਵਿਭਾਗ ਨੇ, ਜਿਵੇਂ ਕਿ ਸਾਡਾ ਮਹਿਕਮਾ ਹੋ ਗਿਆ, ਭੂਮੀ ਰੱਖਿਆ ਹੋ ਗਿਆ। ਤੇ ਇਹਦੇ ਵਿੱਚ ਅਸੀਂ ਵੀ ਜਿਹੜੀ ਸਟਾਲ ਲਾਈ ਆ, ਇਹ ਸਾਡੇ ਨਾਲ ਮੇਰੇ ਖੜੇ ਨੇ ਅਗਾਂਹ ਵਧੂ ਬੀ ਕੀਪਰ ਮੱਖੀ ਪਾਲਕ, ਬਹੁਤ ਪੁਰਾਣੇ 1992 ਤੋਂ ਕੰਮ ਕਰ ਰਹੇ ਨੇ, ਗੁਰਮੁਖ ਸਿੰਘ, ਪਿੰਡ ਜਮਾਲਪੁਰ ਸਮਾਣਾ। ਤੇ ਇਸ ਤਰ੍ਹਾਂ ਇਹ ਆਪਦੇ ਜਿਵੇਂ ਸ਼ਹਿਦ ਦੀ ਪੈਕਿੰਗ ਕਰਕੇ ਵੇਚਦੇ ਨੇ, ਇਹਨਾਂ ਨੇ ਮਤਲਬ ਵਧੀਆ ਮਤਲਬ ਇੱਕ ਕੈਸ਼ ਕ੍ਰੌਪ ਦਾ ਕੈਸ਼ ਇਨਕਮ ਦੇ ਰੂਪ 'ਚ ਕੰਮ ਕਰ ਰਹੇ ਨੇ। ਇਸ ਤਰ੍ਹਾਂ ਹੀ ਸਾਡੇ ਉਰੇ ਸਟਾਲ ਲਾਈ ਗਈ ਆ, ਸਬਜ਼ੀ ਦੀਆਂ ਕਿਟਾਂ ਨੇ ਹੁਣ ਦੀਆਂ ਗਰਮੀ ਦੀਆਂ ਰੁੱਤ ਦੀਆਂ। ਤੇ ਜਿਹੜਾ ਸਾਡਾ ਫਲ ਸੁਰੱਖਿਆ ਲੈਬ ਆ ਪਟਿਆਲੇ, ਉਹਦੇ 'ਚ ਸਕੈਸ਼ ਤਿਆਰ ਹੁੰਦਾ, 5 ਕਿਸਮ ਦਾ ਸਕੈਸ਼ ਆ ਜਿਹੜਾ ਕਿ ਵਾਜਬ ਰੇਟ ਤੇ, ਵੱਧ ਤੋਂ ਵੱਧ ਲੀਚੀ ਦਾ 85 ਰੁਪਏ, ਬਾਕੀ 60 ਰੁਪਏ 750 ml ਦੀ ਬੋਤਲ ਆ। ਇਹ ਅਸੀਂ ਜਿਹੜਾ ਸਕੈਸ਼ ਪਟਿਆਲੇ ਦੇ ਜਿਹੜੇ ਵੇਚਦੇ ਆ, ਸਾਡੀ ਬਾਰਾਂਦਰੀ ਚੋਂ ਲੈ ਸਕਦੇ ਹੋ ਤੇ ਜਾਂ ਕੋਈ ਮੇਰੇ ਨਾਲ ਵੀ ਕੰਟੈਕਟ ਕਰ ਸਕਦਾ, ਅਸੀਂ ਮਤਲਬ ਸਾਰਾ ਦੱਸ ਦਿੰਦੇ ਆ। ਸਾਡੇ ਹੁਣ ਅਸੀਂ ਜਿਵੇਂ ਸ਼ਹਿਦ ਦੇ ਹੀ ਗੁਰਮੁਖ ਸਿੰਘ ਜੀ ਨੇ, ਜਿਹੜਾ ਬੰਦਾ ਅਸੀਂ 50 ਮੱਖੀਆਂ ਦੇ ਜਿਹੜੇ ਬਕਸੇ ਨੇ ਉਹ ਅਸੀਂ ਸਬਸਿਡੀ ਤੇ ਦਿੰਦੇ ਆ। 2 ਲੱਖ ਤਕਰੀਬਨ ਜਿਹੜਾ ਹੈਗਾ ਉਹਦਾ ਖਰਚਾ ਹੁੰਦਾ ਤੇ 80,000 ਸਬਸਿਡੀ ਆ 50 ਬਕਸਿਆਂ ਤੇ। ਇੱਕ ਬੰਦਾ ਲੈ ਸਕਦਾ ਤੇ ਕੋਈ ਵੀ ਲੇਡੀਜ਼ ਲੈ ਸਕਦੇ ਨੇ। ਇਸ ਤੋਂ ਇਲਾਵਾ ਅਸੀਂ ਜਿਹੜੇ ਹੈਗੇ ਨੇ ਬਾਗਾਂ ਤੇ ਸਬਸਿਡੀ ਦਿੰਦੇ ਆ, ਉਹਦੀ ਜਿਹੜੀ ਸਧਾਰਨ ਫਾਸਲੇ ਤੇ ਹੈਗੀ 11,500 ਰੁਪਏ 2.5 ਕਿੱਲੇ ਤੇ ਸਬਸਿਡੀ ਹੈ ਜੀ, ਜਿਵੇਂ ਆਪਾਂ ਸਧਾਰਨ ਫਾਸਲੇ ਤੇ ਲਾਉਂਦੇ ਆ। ਜੇ ਕੋਈ ਡ੍ਰਿਪ ਵਗੈਰਾ ਲਗਾਉਂਦਾ ਉਹਦਾ ਜਿਹੜਾ ਖਰਚਾ ਅਲੱਗ ਵੱਧ ਜਾਂਦਾ, ਉਹ 18,000 ਜਾਂ 20,000 ਤੱਕ 2.5 ਕਿੱਲੇ ਤੇ ਪਹੁੰਚ ਜਾਂਦਾ ਜੀ। ਹੋਰ ਸੰਦਾਂ ਤੇ ਸਬਸਿਡੀ ਦਿੰਦੇ ਆ ਜੀ, ਪੋਲੀ ਹਾਊਸ ਤੇ। ਬੰਮਣੇ ਕੋਲ ਜੀ ਆਪਣੇ 11 ਏਕੜ ਦੇ ਕਰੀਬ ਨੈਟ ਹਾਊਸ ਲੱਗਿਆ ਹੋਇਆ ਗੁਰੂ ਤੇਗ ਬਹਾਦਰ ਨਗਰ, ਉੱਤੇ ਹੁਣ ਵੀ ਸਬਸਿਡੀ ਦਿੱਤੀ ਹੈ 33 ਲੱਖ 2 ਏਕੜ ਤੇ 8000 ਵਰਗ ਮੀਟਰ ਤੇ ਮੈਂ ਤੇ ਕੁੱਲ ਤਕਰੀਬਨ ਅਸੀਂ ਆਹ ਸਾਲ 'ਚ ਫਿਰ 1.25 ਕਰੋੜ ਦੇ ਕਰੀਬ ਸਬਸਿਡੀ ਦੇ ਚੁੱਕੇ ਹਾਂ ਆ ਜਿਹੜਾ ਵਿੱਤੀ ਸਾਲ ਲੰਘਿਆ ਜੀ।
ਮੈਂ ਤਾਂ ਇਹੀ ਕਹੂੰਗਾ ਜੀ, ਜਿਹੜੇ ਜੋ ਵੀ ਕਿਸਾਨ ਆ, ਇਹਨੂੰ ਡਿਵਰਸੀਫਿਕੇਸ਼ਨ ਦੇ ਤੌਰ ਤੇ ਆਪਾਂ ਲੈ ਸਕਦੇ ਆ, ਜਿਹੜਾ ਸਹਾਇਕ ਧੰਦੇ ਦੇ ਤੌਰ ਤੇ, ਕਿਉਂਕਿ ਕੱਲਾ ਖੇਤੀ ਦੇ ਵਿੱਚ ਕੁਝ ਨਹੀਂ ਬਣਦਾ। ਜਦੋਂ ਵੀ ਆਪਾਂ ਕੋਈ ਨਾ ਕੋਈ ਸਹਾਇਕ ਧੰਦਾ ਹੋਊਗਾ, ਆਪਾਂ ਨੂੰ ਕਦੀ ਵੀ ਆੜ੍ਹਤੀ ਕੋਲ ਜਾਣ ਦੀ ਜ਼ਰੂਰਤ ਨਹੀਂ ਪਊਗੀ ਤੇ ਆਪਣੀ ਆਈ ਚਲਾਈ, ਜਿਹੜੇ ਘਰ ਦਾ ਖਰਚਾ ਆ, ਉਹ ਵਧੀਆ ਨਿਕਲ ਜਾਂਦਾ, ਵਧੀਆ ਢੰਗ ਦੇ ਨਾਲ ਨਿਕਲ ਜਾਂਦਾ ਜੀ, ਜੇ ਆਪਾਂ ਕੋਈ ਵੀ ਸਹਾਇਕ ਧੰਦਾ ਕਰਦੇ ਹਾਂ ਤੇ। ਜਾਂ ਇਹ ਆ ਵੀ ਜਿਵੇਂ ਆਪਾਂ ਸਬਜ਼ੀਆਂ ਨਾਲ ਲਾਈਏ ਜਾਂ ਕੋਈ ਡੈਰੀ ਫਾਰਮ ਦਾ ਕਰ ਸਕਦਾ ਜਾਂ ਮਧੂਮੱਖੀ ਦਾ ਕਰ ਸਕਦਾ ਜਾਂ ਹੋਰ ਕੋਈ ਵੀ ਧੰਦਾ, ਜਿਹੜਾ ਸਹਾਇਕ ਧੰਦਾ ਕੋਈ ਵੀ ਕਰੂਗਾ, ਉਹਦੇ ਵਿੱਚ ਆਪਣੀ ਇਨਕਮ ਜਿਹੜੀ ਆ, ਇਹਦੇ ਵਿੱਚ ਵਧੀਆ ਸੋਰਸ ਬਣ ਜਾਂਦਾ ਜੀ ਇਨਕਮ ਦਾ। ਹਾਂਜੀ ਹਾਂ, ਬਿਲਕੁਲ ਜੀ, ਅਸੀਂ ਤਾਂ ਵਾਰ-ਵਾਰ ਇਹੀ ਗੱਲ ਕਹਿੰਦੇ ਆ ਵੀ ਜਿਹੜਾ ਕਣਕ ਝੋਨੇ ਨੂੰ ਛੱਡ ਕੇ ਹੋਰ ਕੋਈ ਧੰਦਾ ਕੀਤਾ ਜਾਵੇ, ਪਰ ਇਹਦਾ ਕੋਈ ਬਦਲ ਬਹੁਤਾ ਵਧੀਆ ਨਿਕਲ ਨਹੀਂ ਨਾ ਰਿਹਾ ਜੀ। ਗੱਲ ਤਾਂ ਇਹਦਾ ਬਦਲ ਨਿਕਲੇ ਫਿਰ ਤਾਂ, ਜਿਵੇਂ ਹੁਣ ਇਸ ਵਾਰ ਬੂਟੀ ਕਰਨੌਲੀ ਸੀਗੀ, ਕਰਨੌਲੀ ਹੁਣ ਸਾਡੇ ਇਲਾਕੇ ਦੇ ਵਿੱਚ ਮਟਰਾਂ ਤੋਂ ਬਾਅਦ ਕਰਨੌਲੀ ਲੱਗਦੀ ਆ ਤੇ ਕਰਨੌਲੀ ਦੀ ਸੇਲ ਨਹੀਂ ਹੈ ਇਸ ਵਾਰ, ਰੇਟ ਨਹੀਂ ਉਹਦਾ ਮਾਰਕੀਟ ਦੇ ਵਿੱਚ ਆਇਆ ਹੀ ਨਹੀਂ, ਬਹੁਤ ਘੱਟ ਰੇਟ ਆ ਰਿਹਾ ਉਹਦਾ। ਕਿੱਥੇ ਪਿਛਲੀ ਵਾਰੀ 96 9700 ਤੱਕ ਵਿਕੀ ਸੀ, ਐਤਕੀ ਸਾਰੇ 7-8 ਹਜ਼ਾਰ ਰੁਪਏ ਤੇ ਆ ਗਿਆ ਰੇਟ।
ਅਸੀਂ ਕਿਸਾਨ ਵੀਰਾਂ ਤੋਂ, ਜਿਵੇਂ ਤੁਸੀਂ ਸਾਰੇ ਜਾਣਦੇ ਹੋ ਵੀ ਖਰੀਫ ਦਾ ਜਿਹੜਾ ਹੈਗਾ ਸੀਜ਼ਨ ਸ਼ੁਰੂ ਹੋਣ ਲੱਗਿਆ ਤੇ ਝੋਨੇ ਦੀ ਬਿਜਾਈ ਜਿਹੜੀ ਹੈਗੀ ਆ, ਉਹ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੈਗੀ ਆ 15 ਜੂਨ ਤੋਂ ਸ਼ੁਰੂ ਹੋਣੀ ਹੈ। ਤੇ ਅਸੀਂ ਕਿਸਾਨ ਵੀਰਾਂ ਨੂੰ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਇਹੀ ਅਪੀਲ ਕਰਨਾ ਚਾਹੁੰਦਾ ਕਿ ਪੂਸਾ 44 ਜਿਹੜੀ ਹੈਗੀ ਆ, ਉਹਨੂੰ ਨਾ ਬੀਜਿਆ ਜਾਵੇ ਤੇ PR 126 ਜਿਹੜੀ ਬਹੁਤ ਵਧੀਆ ਵੈਰਾਈਟੀ ਆ, ਜਿਹੜਾ ਪੱਕਣ ਲਈ ਸਮਾਂ ਵੀ ਬੜਾ ਘੱਟ ਲੈਂਦੀ ਹੈਗੀ ਆ ਤੇ ਪਾਣੀ ਦੀ ਵੀ ਜਿਹੜੀ ਖਪਤ ਉਹ 'ਚ ਬਹੁਤ ਘੱਟ ਹੈਗੀ ਆ ਤੇ ਉਹਦਾ ਜਿਹੜਾ ਪਰਾਲ ਹੈਗਾ ਉਹ ਵੀ ਬਹੁਤ ਘੱਟ ਹੈਗਾ। ਤੇ ਇਸ ਕਰਕੇ ਅਸੀਂ ਕਿਸਾਨ ਵੀਰਾਂ ਨੂੰ ਇਹੀ ਅਪੀਲ ਮੈਂ ਕਰਨਾ ਚਾਹੁੰਦਾ ਕਿ ਉਹ PR 126 ਵੱਧ ਤੋਂ ਵੱਧ ਬੀਜਣ।
ਡਾਕਟਰ ਜਸਵਿੰਦਰ ਸਿੰਘ, ਮੁੱਖ ਖੇਤੀਬਾੜੀ ਅਫਸਰ ਪਟਿਆਲਾ। ਇਹਦਾ ਮੇਨ ਮਕਸਦ ਇਹ ਹੈ ਜੀ ਵੀ ਜਿਹੜੀ ਆਪਣੀ ਮਿਥੀ ਡੇਟ ਆ 15 ਜੂਨ, ਉਸ ਤੋਂ ਹੀ ਆਪਾਂ ਝੋਨੇ ਦੀ ਜਿਹੜੀ ਟਰਾਂਸਪਲਾਂਟਿੰਗ ਸ਼ੁਰੂ ਕਰੀਏ ਅਤੇ ਉਸ ਤੋਂ ਵੀ ਜ਼ਿਆਦਾ ਸਾਡਾ ਜ਼ੋਰ ਆ ਵੀ ਜਿਹੜੀਆਂ ਘੱਟ ਸਮਾਂ ਲੈਣ ਵਾਲੀਆਂ ਕਿਸਮਾਂ ਨੇ ਝੋਨੇ ਦੀਆਂ, ਉਹਨਾਂ ਦੀ ਕਿਸਾਨ ਬਿਜਾਈ ਕਰਨ, ਕਿਉਂਕਿ ਪਹਿਲਾਂ ਜਿਹੜਾ ਪਟਿਆਲੇ ਦੇ ਵਿੱਚ ਕਾਫੀ ਏਰੀਆ ਹੈਗਾ ਉਹ ਪੂਸਾ 44 ਵੈਰਾਈਟੀ ਦੇ ਅਧੀਨ ਬੀਜਿਆ ਜਾਂਦਾ ਰਿਹਾ, ਪਰ ਪਿਛਲੇ 2 ਸਾਲਾਂ ਤੋਂ ਜਿਹੜੀ ਇੱਕ ਘੱਟ ਸਮਾਂ ਲੈਣ ਵਾਲੀ ਕਿਸਮ PR 126 ਆ, ਉਹ ਪ੍ਰਚਲਿਤ ਹੋ ਰਹੀ ਆ। ਜਿਹੜੀ ਪੂਸਾ 44 ਕਿਸਮ ਆ, ਇਹ ਲਗਭਗ 150 ਤੋਂ 155 ਦਿਨ ਲੈਂਦੀ ਆ। ਇਸ ਦੇ ਨਾਲ ਪਾਣੀ ਦੀ ਵੀ ਕਾਫੀ ਖਪਤ ਹੁੰਦੀ ਆ ਤੇ ਇਹਦੇ ਉੱਤੇ ਕੀੜੇਮਾਰ ਜ਼ਹਿਰਾਂ ਦੀ ਬਿਮਾਰੀ ਵੀ ਕਾਫੀ ਇਹਦੇ ਤੇ ਆ ਜਾਂਦੀ ਆ। ਤੇ ਇਹਦੇ ਬਦਲ ਦੇ ਵਜੋਂ ਜੋ PR 126 ਕਿਸਮ ਆ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਸ਼ਸ਼ੁਦਾ ਕਿਸਮ ਆ, ਉਹ ਇੱਕ ਮਹੀਨਾ ਪੂਸਾ 44 ਤੋਂ ਘੱਟ ਲੈਂਦੀ ਆ। ਉਸ ਦੇ ਨਾਲ ਆਪਾਂ ਨੂੰ ਪਾਣੀ ਦੀ ਬਚਤ ਹੋਵੇਗੀ ਅਤੇ ਇੱਕ ਮਹੀਨਾ ਘੱਟ ਹੋਣ ਦੇ ਨਾਲ ਆਪਾਂ ਨੂੰ ਕੀੜੇ ਮਕੌੜੇ ਤੇ ਜਿਹੜੀਆਂ ਬਿਮਾਰੀਆਂ ਨੇ ਉਹ ਵੀ ਘੱਟ ਲੱਗਣਗੀਆਂ ਤੇ ਆਪਣੇ ਜਿਹੜੇ ਖੇਤੀ ਖਰਚੇ ਆ ਉਹ ਵੀ ਆਪਾਂ ਘਟਾ ਸਕਦੇ ਆ ਤੇ ਉਹਦੇ ਵਿੱਚ ਬਰਾਬਰ ਆਪਾਂ ਉਹਦਾ ਝਾੜ ਲੈ। ਬਿਲਕੁਲ ਬੰਦ ਕਰ ਦਿੱਤੀ ਗਈ ਹੈ।
बीज मिलेगा नहीं मार्केट से?
ਬੀਜ ਮਾਰਕੀਟ ਦੇ ਵਿੱਚ ਬਿਲਕੁਲ ਹੀ ਹੈ ਨਹੀਂਗਾ। ਅਸੀਂ ਕਾਫੀ ਦੁਕਾਨਾਂ ਤੇ ਚੈਕਿੰਗ ਵੀ ਕੀਤੀ ਆ, ਬਿਲਕੁਲ ਕਿਤੇ ਬੀਜ ਨਹੀਂ ਇਹਦਾ ਮਿਲ ਰਿਹਾ।
ਬਿਲਕੁਲ, ਜਿਵੇਂ ਦੇਖੋ ਆਪਾਂ ਪਹਿਲਾਂ ਵੀ ਲਗਾਤਾਰ ਗੱਲ ਕਰਦੇ ਰਹਿੰਦੇ ਆਂ ਵੀ ਆਪਣੇ ਸਮਾਣਾ ਪਾਤੜਾਂ ਹਲਕੇ ਜਿਹੜੀ ਹੈਗੀ ਹੈ ਝੋਨੇ ਦੀ ਬਿਜਾਈ ਮੈਕਸਿਮਮ ਹੁੰਦੀ ਹੈ ਤੇ ਐਤਕੀ ਜਿਵੇਂ ਮਾਨਯੋਗ ਚੀਫ ਸਾਹਿਬ ਵੱਲੋਂ ਤੇ ਡੀਸੀ ਸਾਹਿਬ ਵੱਲੋਂ, ਸਰਕਾਰ ਵੱਲੋਂ ਇਹ ਸਖਤ ਹਦਾਇਤਾਂ ਨੇ ਕਿ ਪੂਸਾ 44 ਨੂੰ ਜਿਹੜੀ ਹੈਗੀ ਉਹਦੀ ਬਿਲਕੁਲ ਵਿਕਰੀ ਨਾ ਹੋਣ ਦਿੱਤੀ ਜਾਵੇ। ਉਹਦੇ ਤਹਿਤ ਹੀ ਚੀਫ ਸਾਹਿਬ ਵੱਲੋਂ ਫਲੈਂਕ ਸਕੁਐਡ ਬਣਾ ਕੇ ਚੈਕਿੰਗ ਵੀ ਕਰਵਾਈ ਗਈ ਹੈ। ਤੇ ਸੈਕੰਡਲੀ ਆਪਾਂ ਜਿਹੜੀ ਕਿਸਾਨ ਵੀਰਾਂ ਨੂੰ ਆਪਾਂ ਬੇਨਤੀ ਕਰਦੇ ਹਾਂ ਕਿ PR 126 15-0 ਜਿਹੜੀ ਘੱਟ ਸਮਾਂ ਲੈਣ ਵਾਲੀ ਵੈਰਾਈਟੀਜ਼ ਹੈ ਉਹ ਬੀਜੀਆਂ ਜਾਣ ਤੇ 15 ਜੂਨ ਤੋਂ ਬਾਅਦ ਹੀ ਉਹਨਾਂ ਦੀ ਟ੍ਰਾਂਸਪਲਾਂਟਿੰਗ ਕੀਤੀ ਜਾਵੇ, ਸੋ that ਆਪਾਂ ਪਾਣੀ ਜਿਹੜਾ ਇੱਕ ਆਪਣਾ ਅਨਮੋਲ ਜਿਹੜਾ ਸੋਮਾ ਹੈ ਉਹਨੂੰ ਬਚਾ ਕੇ ਤੇ ਆਪਣੇ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਆਪਾਂ ਜਿਹੜੀ ਆਪਣੀ ਵਿਰਾਸਤ ਹੈ ਉਹ ਦੇ ਕੇ ਜਾਈਏ।
ਕਿੰਨਾ ਪੱਧਰ ਡਾਊਨ ਹੋ ਗਿਆ ਇਸ ਟਾਈਮ ਇਸ ਪਟਿਆਲਾ ਡਿਸਟ੍ਰਿਕਟ?
ਦੇਖੋ ਤੁਹਾਡੇ ਸਾਹਮਣੇ 300 350 ਤੇ ਜਾ ਕੇ ਜਿਹੜਾ ਹੈਗਾ ਜੀ ਪਹਿਲਾ ਪੱਤਨ ਮਿਲਦਾ ਹੈ ਤੇ ਜਿਹੜੇ ਫਾਰਮਰ ਨੇ ਆਪਣੇ ਉਹ ਉਹਨਾਂ ਦਾ ਕੋਸ਼ਿਸ਼ ਰਹਿੰਦੀ ਹੈ ਵੀ 450 ਤੋਂ ਫੁੱਟ ਤੱਕ ਆਪਾਂ ਜਿਹੜਾ ਹੈਗਾ ਬੋਰ ਲੈ ਕੇ ਜਾਈਏ ਤੇ ਉਹ ਖਰਚਾ ਵੀ ਐਕਸੈਸਿਵ ਖਰਚਾ ਹੁੰਦਾ ਤੇ ਉਸ ਤੋਂ ਬਾਅਦ ਉਹਨੂੰ ਆਪਰੇਸ਼ਨ 'ਚ ਵੀ ਬਹੁਤ ਜ਼ਿਆਦਾ ਖਰਚਾ ਹੁੰਦਾ ਫਾਰਮਰ ਦਾ। ਚਲੋ ਅੱਜ ਤਾਂ ਬਿਜਲੀ ਫ੍ਰੀ ਹੈ, ਪਰ ਬਿਜਲੀ ਵੀ ਅਲਟੀਮੇਟਲੀ ਇਹ ਵੀ ਰਿਸੋਰਸਿਸ ਨਾਲ ਹੀ ਪੈਦਾ ਹੁੰਦੀ ਹੈ ਤੇ ਬੋਝ ਕਿਸੇ ਨਾ ਕਿਸੇ ਲੈਵਲ ਤੇ ਸਰਕਾਰ ਨੂੰ ਪੈਂਦਾ ਹੀ ਹੈ।
ਠੀਕ, thank you ਜੀ ਦਾ।
Jaspal Singh, son of Sardar Harbans Singh, ਪਿੰਡ ਸਵਾਜਪੁਰ, ਜ਼ਿਲ੍ਹਾ ਪਟਿਆਲਾ। ਜੀ ਸਾਡਾ ਮੈਸੇਜ ਹੈਗਾ, ਜਿਵੇਂ ਸਭ ਤੋਂ ਵੱਧ ਹੁਣ ਅਸੀਂ ਝੋਨੇ ਦੀ ਬਿਜਾਈ ਦਾ ਜਿਹੜਾ ਕਿ ਸੀਜ਼ਨ ਆ ਰਿਹਾ ਹੈ, ਉਹਦੇ ਵਿੱਚ ਸਿੱਧੀ ਬਿਜਾਈ ਕਰੀਏ ਤੇ ਪਾਣੀ ਬਚਾਈਏ। ਤੇ ਮੈਂ ਆਪ ਕੋਈ 18-19 ਸਾਲ ਤੋਂ ਇਹ ਬਿਜਾਈ ਕਰ ਰਿਹਾ ਤੇ ਪਾਣੀ ਸਾਡੇ ਲਈ ਬਹੁਤ ਜ਼ਰੂਰੀ ਹੈ। ਜਿਵੇਂ ਗੁਰੂ ਸਾਹਿਬ ਦਾ ਹੁਕਮ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਮੈਸੇਜ ਇਹ ਆ ਵੀ ਅੱਗ ਵੀ ਸਾਨੂੰ ਨਹੀਂ ਲਾਉਣੀ ਚਾਹੀਦੀ, ਅਸੀਂ ਨਹੀਂ ਲਾ ਰਹੇ ਬਿਲਕੁਲ ਪਰਾਲੀ ਨੂੰ ਜਾਂ ਕਿਸੇ ਵੀ ਰਹਿੰਦ ਖੂੰਹਦ ਨੂੰ, ਜਿਵੇਂ ਕਣਕ ਦਾ ਨਾੜ ਹੈ, ਬਿਲਕੁਲ ਅੱਗ ਨਹੀਂ ਲਾਈ। ਤੇ ਪਾਣੀ ਬਚਾਉਣਾ ਸਾਡੇ ਲਈ ਬਹੁਤ ਹੀ ਜਿਹੜਾ ਹੈਗਾ ਸਾਡੇ ਲਈ ਕੁਦਰਤ ਦਾ ਅਨਮੋਲ ਜਿਹੜਾ ਇਹ ਖਜ਼ਾਨਾ ਹੈ, ਇਹ ਸਾਨੂੰ ਬਚਾਉਣਾ ਚਾਹੀਦਾ ਹੈ। ਤੇ ਇਸ ਕਰਕੇ ਵੀ ਸਾਨੂੰ ਬਾਕੀ ਜਿਵੇਂ ਅਸੀਂ ਘਰਾਂ ਕਿਸਾਨਾਂ ਨੂੰ ਪ੍ਰੇਰਿਤ ਕਰਦੇ ਰਹਿੰਦੇ ਹਾਂ ਤੇ ਸਾਰਿਆਂ ਨੂੰ ਇਹ ਸੂਝ-ਬੂਝ ਨਾਲ ਹੀ ਸਮਝ ਲੈਣਾ ਚਾਹੀਦਾ ਸਮੇਂ ਦੇ ਅਨੁਸਾਰ ਵੀ ਪਾਣੀ ਦੀ ਬਹੁਤ ਵੱਡੀ ਕਿੱਲਤ ਆ ਜਾਣੀ ਆਉਣ ਵਾਲੇ ਸਮੇਂ 'ਚ। ਤੇ ਤੀਸਰਾ ਅਸੀਂ ਜ਼ਹਿਰਾਂ ਤੋਂ, ਜਿਵੇਂ ਮਾਤਾ ਧਰਤ ਮਹੱਤ ਕਿਹਾ ਵੀ ਜ਼ਹਿਰਾਂ ਤੋਂ ਮੁਕਤ ਜਿਹੜੀ ਖੇਤੀ ਕਰੀਏ, ਤਾਂ ਜੋ ਅਸੀਂ ਸਾਰੇ, ਤੁਸੀਂ ਅਸੀਂ ਜਿਵੇਂ ਸਾਰੇ ਹੀ ਪ੍ਰਕਿਰਤੀ ਦੇ ਜਿਹੜੇ ਜੀਵ ਜੰਤੂ ਆ, ਉਹ ਸਾਰੇ ਮਤਲਬ ਅਸੀਂ ਤੰਦਰੁਸਤ ਰਹਿ ਸਕੀਏ, ਉਸ ਪਰਮੇਸ਼ਰ ਦੀ ਜਿਹੜੀ ਇਹ ਹੈਗੀ ਹੈ ਸਾਰੀ ਕਾਇਨਾਤ ਉਹ ਠੀਕ ਰਹਿ ਸਕੇ।
ਤਾਂ ਤੰਦਰੁਸਤ ਹੋਣਗੇ।
ਤੇ ਸਾਨੂੰ ਇਹਦੇ ਵਿੱਚ ਆਪਣਾ ਯੋਗਦਾਨ ਬਿਲਕੁਲ ਪਾਉਣਾ ਚਾਹੀਦਾ ਹੈ। ਤੇ ਹੋਰ ਕੋਈ ਤੁਹਾਡਾ ਸਵਾਲ ਹੈ ਮੈਨੂੰ ਦੱਸ ਸਕਦੇ ਹੋ?
ਜਿਸ ਤਰ੍ਹਾਂ ਲੈਵਲ ਪਾਣੀ ਦਾ ਲਗਾਤਾਰ ਗਿਰ ਰਿਹਾ, ਲੋਕ ਅਜੇ ਵੀ ਮੰਨ ਲਓ ਨਹੀਂ ਛੱਡ ਰਹੇ ਝੋਨੇ ਨੂੰ, ਕੋਈ ਦੂਸਰਾ ਬੱਦਲ ਕੋਈ ਸਾਈਡ ਵੀ ਕਰ ਰਹੇ ਹੈ, ਕੋਈ ਮੰਨ ਲਓ ਕੋਈ ਸਹਾਇਕ ਧੰਦਾ
ਹਾਂਜੀ, ਲੋਕ ਸਹਾਇਕ ਧੰਦੇ ਕਰਦੇ ਆ ਜੀ, ਪਰ ਜਿਹੜਾ ਪਾਣੀ ਵੱਲ ਧਿਆਨ ਬਹੁਤ ਘੱਟ ਹੈ ਲੋਕਾਂ ਦਾ। ਇਹ ਹੋਣਾ ਚਾਹੀਦਾ ਹੈ। ਜਦੋਂ ਕਹਿੰਦੇ ਨੇ ਵੀ ਆਪ ਚਿੜੀਆਂ ਚੁਗੀਆਂ ਖੇਤ ਕਿਆ ਹੋਏ ਪਛਤਾਏ, ਉਹ ਫਿਰ ਬਾਅਦ 'ਚ ਸੰਭਲਣ ਦਾ ਕੋਈ ਮਤਲਬ ਨਹੀਂ ਫਾਇਦਾ ਹੋਣਾ। ਹੁਣ ਸਾਡੇ ਜਿਵੇਂ ਫੋਰਨ ਕੰਟਰੀ ਦੇਖ ਲਓ, ਇਜ਼ਰਾਈਲ ਵਰਗੇ ਦੇਸ਼ ਨੇ ਜਾਂ ਹੋਰ ਕੈਨੇਡਾ ਜਾਂ ਅਮਰੀਕਾ, ਕਿਤੇ ਵੀ ਦੇਖੋ, ਉਹ ਸਾਰੇ ਸਪ੍ਰਿੰਕਲਰ ਤੇ ਡਰਿਪ ਨਾਲ ਖੇਤੀ ਕਰਦੇ ਆ। ਸਾਨੂੰ ਤੁਪਕੇ ਤੁਪਕੇ ਨਾਲ ਖੇਤੀ ਕਰਨੀ ਚਾਹੀਦੀ ਆ, ਨਾ ਕਿ ਫਲੱਡ ਇਰੀਗੇਸ਼ਨ ਕਰਨੀ ਚਾਹੀਦੀ ਆ ਵੀ ਹੜ੍ਹ ਦੀ ਤਰ੍ਹਾਂ ਪਾਣੀ ਨਹੀਂ ਸਾਨੂੰ ਲਾਉਣਾ ਚਾਹੀਦਾ। ਮੈਂ ਆਪ ਕੋਈ 15-20 ਸਾਲ ਤੋਂ ਸਪ੍ਰਿੰਕਲਰ ਫੁਆਰਿਆਂ ਨਾਲ ਖੇਤੀ ਵੀ ਕਰ ਰਿਹਾ ਜਿਹਦਾ 'ਚ ਉਹ ਅਸੀਂ ਇਸ ਕੱਲ੍ਹ ਮੈਂ ਯੂਨੀਵਰਸਿਟੀ ਵੀ ਗਿਆ ਸੀ, ਡਾਇਰੈਕਟਰ ਸਾਹਿਬ ਨੇ ਬੁਲਾਇਆ ਸੀ ਉੱਥੇ ਸਾਨੂੰ, ਤੇ ਕੱਲ੍ਹ ਲੁਧਿਆਣੇ ਤੇ ਉਹ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਵੀ ਡ੍ਰਿਪ ਤੇ ਜਿਹੜਾ ਹੈਗਾ ਉਹ ਕਰ ਰਹੇ ਹਾਂ ਅਸੀਂ।
ਝੋਨੇ ਨੂੰ ਵੀ ਹੋ ਸਕਦੀ ਹੈ ਇਸ ਦੇ ਨਾਲ।
ਮਤਲਬ ਪਿਛਲੇ ਸਾਲ ਮੈਂ ਕੀਤੀ ਹੈ ਇਜ਼ਰਾਈਲ ਦੀ ਟੀਮ ਨਾਲ, ਮੇਰੇ ਕੋਲ ਗੋਰੇ ਤੇ ਕੁਝ ਉਹਨਾਂ ਦੀਆਂ ਲੜਕੀਆਂ ਸੀ ਜਿਹੜੀਆਂ ਕਾਲਜਾਂ ਦੀਆਂ ਥਾਪਰ ਯੂਨੀਵਰਸਿਟੀ ਦੇ ਨਾਲ, ਉਹ ਮੇਰੇ ਖੇਤ 'ਚ ਕਰਦੇ ਰਹੇ ਨੇ ਟ੍ਰਾਇਲ, ਪਿਛਲੇ 2-3 ਸਾਲ ਤੋਂ ਕਰ ਰਹੇ ਨੇ। ਪਰ ਇਸ ਉਹ ਡ੍ਰਿਪ ਤੇ ਕੀਤਾ, ਵਧੀਆ ਰਿਹਾ ਉਹਨਾਂ ਦਾ। ਪਰ ਇਸ ਵਾਰ ਮੈਂ ਥੋੜ੍ਹਾ ਜਿਹਾ ਏਰੀਆ ਸਪ੍ਰਿੰਕਲਰ ਦੇ ਵੀ ਝੋਨੇ ਦੀ ਕਰਕੇ ਦੇਖਾਂਗਾ ਤੇ ਵੱਟਾਂ ਦੇ ਜਿਹੜੇ ਉਹ ਬੈੱਡਾਂ ਤੇ ਨੇ ਉਹ ਵੀ ਕਰਕੇ ਵੇਖਾਂਗੇ ਅਸੀਂ ਵੀ ਸ਼ਾਇਦ ਉਹਦੇ ਕੋਈ ਰਿਜ਼ਲਟ ਸ਼ਾਇਦ ਕੁਝ ਵਧੀਆ ਆ ਜਾਣ। ਮੈਂ ਸਾਡੇ ਚੀਫ ਸਾਹਿਬ ਨੇ ਸਰਦਾਰ ਜਸਵਿੰਦਰ ਸਿੰਘ ਜੀ ਡਾਕਟਰ ਸਾਹਿਬ, ਉਹਨਾਂ ਦੀ ਵੀ ਇਸ 'ਚ ਮਦਦ ਲਵਾਂਗੇ ਤੇ ਹੋਰ ਕਿਸਾਨਾਂ ਨੂੰ ਵੀ ਪ੍ਰੇਰਿਤ ਕਰਾਂਗੇ।
Thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.